Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਸੁਣ ਰਹੇ ਹੋ James Allen ਦੀ ਕਿਤਾਬ ਮਨੁੱਖ ਜਿਵੇਂ ਸੋਚਦਾ ਹੈ। ਅਗਲਾ ਵਿਸ਼ਾ ਹੈ ਵਿਚਾਰਾਂ ਦਾ ਸਿਹਤ ਅਤੇ ਸਰੀਰ ਤੇ ਅਸਰ। ਸਰੀਰ ਦਿਮਾਗ ਦਾ ਨੌਕਰ ਹੈ। ਇਹ ਦਿਮਾਗ ਦੇ ਹੁਕਮਾਂ ਨੂੰ ਮੰਨਦਾ ਹੈ, ਉਹ ਚਾਹੇ ਜਾਣਬੁੱਝ ਕੇ ਮੰਨੇ ਜਾਣ ਜਾਂ ਆਪਣੇ ਆਪ ਵਿਕਸਿਤ ਹੋਣ। ਮਾੜੇ ਅਤੇ ਘਟੀਆ ਵਿਚਾਰਾਂ ਦੇ ਆਦੇਸ਼ ਮੰਨਣ ਨਾਲ ਸਰੀਰ ਤੇਜ਼ੀ ਨਾਲ ਖੁਰਨਾ ਸ਼ੁਰੂ ਕਰ ਦਿੰਦਾ ਹੈ। ਚੰਗੇ ਅਤੇ ਖੂਬਸੂਰਤ ਵਿਚਾਰਾਂ ਦੇ ਚੱਲਣ ਤੇ ਇਹ ਜਵਾਨੀ ਅਤੇ ਸੁੰਦਰਤਾ ਨਾਲ ਭਰ ਜਾਂਦਾ ਹੈ। ਬਿਮਾਰੀ ਅਤੇ ਸਿਹਤ ਪਰਿਸਥਿਤੀਆਂ ਵਾਂਗ ਵਿਚਾਰ ਨਾਲ ਜੁੜੀਆਂ ਹੁੰਦੀਆਂ ਹਨ। ਮਰੀਅਲ ਵਿਚਾਰ ਮਰੀਅਲ ਸਰੀਰ ਰਾਹੀਂ ਆਪਣਾ ਪ੍ਰਗਟਾਅ ਕਰਦੇ ਹਨ। ਡਰ ਦੇ ਵਿਚਾਰ ਮਨੁੱਖ ਨੂੰ ਇਸ ਤਰ੍ਹਾਂ ਤੇਜ਼ੀ ਨਾਲ ਮਾਰਦੇ ਹਨ ਜਿਵੇਂ ਗੋਲੀ ਮਨੁੱਖ ਨੂੰ ਮਾਰ ਦਿੰਦੀ ਹੈ, ਅਤੇ ਉਹ ਲਗਾਤਾਰ ਹਜ਼ਾਰਾਂ ਲੋਕਾਂ ਨੂੰ ਮਾਰ ਰਹੇ ਹਨ, ਭਾਵੇਂ ਹੌਲੀ ਹੀ, ਪਰ ਨਿਸ਼ਚਿਤ ਤੌਰ ਤੇ। ਉਹ ਲੋਕ ਜੋ ਬਿਮਾਰੀ ਦੇ ਡਰ ਨਾਲ ਜਿਉਂਦੇ ਹਨ, ਉਹੀ ਲੋਕ ਬਿਮਾਰੀਆਂ ਨਾਲ ਗ੍ਰਸਤ ਹੋ ਜਾਂਦੇ ਹਨ। ਚਿੰਤਾ ਜਲਦੀ ਹੀ ਸਾਰੇ ਸਰੀਰ ਦਾ ਹੌਸਲਾ ਢਾਹ ਦਿੰਦੀ ਹੈ ਅਤੇ ਬਿਮਾਰੀ ਨੂੰ ਸਰੀਰ ਵਿੱਚ ਜਾਣ ਲਈ ਇੱਕ ਕੜੀ ਦਾ ਕੰਮ ਕਰਦੀ ਹੈ। ਅਸ਼ੁੱਧ ਵਿਚਾਰ ਚਾਹੇ ਸਰੀਰਕ ਬਿਮਾਰੀ ਦੇ ਤੌਰ ਤੇ ਨਾ ਉੱਭਰਨ, ਪਰ ਜਲਦੀ ਹੀ ਸਾਡੀ ਦਿਮਾਗੀ ਪ੍ਰਣਾਲੀ ਨੂੰ ਚੂਰ-ਚੂਰ ਕਰ ਦਿੰਦੇ ਹਨ। ਤਕੜੇ, ਸ਼ੁੱਧ ਅਤੇ ਖੁਸ਼ੀ ਵਾਲੇ ਵਿਚਾਰ ਬਲ ਅਤੇ ਸੌਜ ਸਰੀਰ ਨੂੰ ਉਸਾਰਦੇ ਹਨ। ਸਰੀਰ ਬਹੁਤ ਹੀ ਕੋਮਲ ਅਤੇ ਆਸਾਨੀ ਨਾਲ ਆਕਾਰ ਵਿੱਚ ਢਲਣ ਵਾਲੀ ਵਸਤੂ ਹੈ, ਜੋ ਵਿਚਾਰਾਂ ਨੂੰ ਹੁੰਗਾਰਾ ਦੇਣ ਲਈ ਹਾਜ਼ਰ ਹੁੰਦਾ ਹੈ, ਜਿਨ੍ਹਾਂ ਤੋਂ ਉਹ ਆਕਰਸ਼ਿਤ ਹੁੰਦਾ ਹੈ। ਸੋਚ ਦੀਆਂ ਉਹ ਆਦਤਾਂ ਉਸ ਤੇ ਆਪਣਾ ਅਸਰ ਪਾਉਂਦੀਆਂ ਹਨ। ਚੰਗਾ ਜਾਂ ਮਾੜਾ, ਇਹ ਉਸ ਦੇ ਵਿਚਾਰਾਂ ਤੇ ਨਿਰਭਰ ਕਰਦਾ ਹੈ। ਮਨੁੱਖ ਉਦੋਂ ਤੱਕ ਅਸ਼ੁੱਧ ਅਤੇ ਜ਼ਹਿਰੀਲੇ ਖੂਨ ਨਾਲ ਭਰਿਆ ਰਹੇਗਾ ਜਦੋਂ ਤੱਕ ਉਹ ਆਪਣੇ ਅਸ਼ੁੱਧ ਵਿਚਾਰਾਂ ਨੂੰ ਪ੍ਰਚਾਰਦਾ ਰਹੇਗਾ। ਸਾਫ਼ ਦਿਲ ਵਿੱਚੋਂ ਸਾਫ਼ ਜ਼ਿੰਦਗੀ ਅਤੇ ਸਾਫ਼ ਸਰੀਰ ਨਿਕਲੇਗਾ। ਅਪਵਿੱਤਰ ਮਨ ਨਾਲ ਅਪਵਿੱਤਰ ਜ਼ਿੰਦਗੀ ਅਤੇ ਭ੍ਰਿਸ਼ਟ ਸਰੀਰ ਬਣਦਾ ਹੈ। ਵਿਚਾਰ ਜ਼ਿੰਦਗੀ ਅਤੇ ਅਮਲ ਦਾ ਸੋਮਾ ਹੈ। ਸੋਮਾ ਸ਼ੁੱਧ ਹੁੰਦਾ ਹੈ ਤੇ ਸਭ ਕੁਝ ਸ਼ੁੱਧ ਹੋ ਜਾਂਦਾ ਹੈ। ਮਨੁੱਖ ਦਾ ਆਪਣੇ ਖਾਣ ਨੂੰ ਬਦਲ ਦੇਣ ਨਾਲ ਕੋਈ ਫਰਕ ਨਹੀਂ ਪਵੇਗਾ ਜਦੋਂ ਤੱਕ ਉਹ ਆਪਣੇ ਵਿਚਾਰਾਂ ਨੂੰ ਨਹੀਂ ਬਦਲਦਾ। ਜਦੋਂ ਮਨੁੱਖ ਆਪਣੇ ਵਿਚਾਰਾਂ ਨੂੰ ਸ਼ੁੱਧ ਬਣਾ ਲਵੇਗਾ ਤਾਂ ਫਿਰ ਉਸ ਨੂੰ ਅਸ਼ੁੱਧ ਖਾਣੇ ਦੀ ਵੀ ਇੱਛਾ ਹੀ ਨਹੀਂ ਰਹੇਗੀ। ਸਾਫ਼ ਵਿਚਾਰਾਂ ਨਾਲ ਸਾਫ਼ ਆਦਤਾਂ ਪੈਂਦੀਆਂ ਹਨ। ਇੱਕ ਅਖੌਤੀ ਸਾਧੂ ਜੋ ਇਸ਼ਨਾਨ ਨਹੀਂ ਕਰਦਾ, ਉਹ ਅਸਲ ਵਿੱਚ ਸਾਧੂ ਨਹੀਂ ਹੈ। ਜਿਸ ਨੇ ਆਪਣੇ ਵਿਚਾਰਾਂ ਨੂੰ ਸ਼ੁੱਧ ਕਰ ਲਿਆ ਅਤੇ ਵਿਚਾਰਾਂ ਨੂੰ ਉਸਾਰ ਲਿਆ, ਉਸ ਨੂੰ ਈਰਖਾਲੂ ਕੀਟਾਣੂਆਂ ਵੱਲ ਗੌਰ ਕਰਨ ਦੀ ਜ਼ਰੂਰਤ ਨਹੀਂ। ਜੇ ਤੁਸੀਂ ਆਪਣੇ ਸਰੀਰ ਦੀ ਰੱਖਿਆ ਕਰਦੇ ਹੋ ਤਾਂ ਤੁਹਾਨੂੰ ਆਪਣੇ ਦਿਮਾਗ ਦੀ ਹਿਫਾਜ਼ਤ ਵੀ ਕਰਨੀ ਚਾਹੀਦੀ ਹੈ। ਜੇ ਤੁਸੀਂ ਆਪਣੇ ਸਰੀਰ ਨੂੰ ਸੋਹਣਾ ਬਣਾਉਂਦੇ ਹੋ ਤਾਂ ਆਪਣੇ ਦਿਮਾਗ ਨੂੰ ਵੀ ਖੂਬਸੂਰਤ ਬਣਾਓ।
ਈਰਖਾ, ਖਾਰ, ਮਾਯੂਸੀ, ਮਲਾਲ ਦੇ ਵਿਚਾਰ ਸਰੀਰ ਦੀ ਸਿਹਤ ਅਤੇ ਸੁੰਦਰਤਾ ਚੋਰੀ ਕਰ ਲੈਂਦੇ ਹਨ। ਬੁਰਾ ਚਿਹਰਾ ਸੰਜੋਗ ਨਾਲ ਨਹੀਂ, ਬਲਕਿ ਇਹ ਬੁਰੇ ਵਿਚਾਰਾਂ ਨਾਲ ਬਣਦਾ ਹੈ। ਮਨੁੱਖ ਦੇ ਜੋ ਝੁਰੜੀਆਂ ਦਿਖਾਈ ਦਿੰਦੀਆਂ ਹਨ, ਉਹ ਉਸ ਦੀ ਮੂਰਖਤਾ ਅਤੇ ਅਭਿਮਾਨ ਕਰਕੇ ਆਉਂਦੀਆਂ ਹਨ। ਮੈਂ ਇੱਕ ਛਿਆਨਵੇਂ ਸਾਲ ਦੀ ਔਰਤ ਨੂੰ ਜਾਣਦਾ ਹਾਂ ਜਿਸ ਦਾ ਕੁੜੀ ਵਾਂਗ ਚਮਕਦਾ ਅਤੇ ਮਾਸੂਮ ਚਿਹਰਾ ਹੈ। ਮੈਂ ਇੱਕ ਅਧਖੜ ਉਮਰ ਤੋਂ ਛੋਟੀ ਉਮਰ ਦੇ ਆਦਮੀ ਨੂੰ ਜਾਣਦਾ ਹਾਂ, ਪਰ ਉਸ ਦਾ ਚਿਹਰਾ ਝੁਰੜੀਆਂ ਨਾਲ ਭਰ ਗਿਆ ਹੈ। ਪਹਿਲਾ ਪਿਆਰਾ ਅਤੇ ਖੁਸ਼ਗਵਾਰ ਸੁਭਾਅ ਦਾ ਹੋਣ ਦਾ ਨਤੀਜਾ ਹੈ ਅਤੇ ਦੂਜਾ ਉਸ ਦਾ ਜਨੂੰਨੀ ਅਤੇ ਬੇਸਬਰਾ ਹੋਣ ਦਾ ਨਤੀਜਾ। ਤੁਹਾਡਾ ਟਿਕਾਣਾ ਉਦੋਂ ਤੱਕ ਪਿਆਰਾ ਅਤੇ ਖੂਬਸੂਰਤ ਨਹੀਂ ਹੋ ਸਕਦਾ ਜਦ ਤੱਕ ਤੁਸੀਂ ਹਵਾ, ਰੌਸ਼ਨੀ ਜਾਂ ਧੁੱਪ ਉਸ ਦੇ ਅੰਦਰ ਆਉਣ ਨਹੀਂ ਦਿੰਦੇ। ਇਸੇ ਤਰ੍ਹਾਂ ਇੱਕ ਤਕੜੇ ਸਰੀਰ ਅਤੇ ਚਮਕਦੇ ਅਡੋਲ ਚਿਹਰੇ ਲਈ ਤੁਹਾਡੇ ਦਿਮਾਗ ਦੇ ਅੰਦਰ ਖੁਸ਼ੀ, ਸਦਭਾਵਨਾ ਅਤੇ ਸੰਜੀਦਗੀ ਦੇ ਵਿਚਾਰਾਂ ਦਾ ਹੋਣਾ ਅਤੇ ਆਉਣਾ ਜਾਣਾ ਜ਼ਰੂਰੀ ਹੈ। ਬਜ਼ੁਰਗ ਲੋਕਾਂ ਦੇ ਚਿਹਰੇ ਉੱਤੇ ਝੁਰੜੀਆਂ ਹਮਦਰਦੀ ਕਰਕੇ ਪੈਦਾ ਹੁੰਦੀਆਂ ਹਨ, ਕੁਝ ਤਕੜੇ ਤੇ ਪਵਿੱਤਰ ਵਿਚਾਰਾਂ ਕਰਕੇ ਅਤੇ ਕੁਝ ਉਕੇਰੀਆਂ ਜਾਂਦੀਆਂ ਹਨ ਉਹਨਾਂ ਦੇ ਜੀਵਨ ਦੇ ਜੋਸ਼ ਨਾਲ। ਕੌਣ ਇਹਨਾਂ ਦੇ ਫਰਕ ਨੂੰ ਪਛਾਣ ਸਕਦਾ ਹੈ? ਉਹਨਾਂ ਲਈ ਜਿਨ੍ਹਾਂ ਨੇ ਜੀਵਨ ਨੂੰ ਸਹੀ ਤਰੀਕੇ ਨਾਲ ਜੀਵਿਆ, ਉਮਰ ਵੀ ਸਥਿਰ, ਸ਼ਾਂਤ ਤੇ ਢਲਦੀ ਸ਼ਾਮ ਦੇ ਸੂਰਜ ਵਾਂਗ ਚਮਕਦੀ ਜਿਹੀ ਢਲਦੀ ਹੈ। ਮੈਂ ਪਿੱਛੇ ਜਿਹੇ ਇੱਕ ਦਾਰਸ਼ਨਿਕ ਨੂੰ ਉਸ ਦੇ ਆਖਰੀ ਪਲਾਂ ਵਿੱਚ ਦੇਖਿਆ। ਉਮਰ ਦੇ ਵਰ੍ਹਿਆਂ ਤੋਂ ਇਲਾਵਾ ਉਹ ਕਿਸੇ ਪਾਸਿਓਂ ਬੁੱਢਾ ਨਹੀਂ ਸੀ ਅਤੇ ਉਹ ਓਨੀ ਹੀ ਸ਼ਾਂਤਮਈ ਅਤੇ ਮਿੱਠੀ ਮੌਤ ਮਰਿਆ ਜਿੰਨੀ ਸ਼ਾਂਤਮਈ ਅਤੇ ਮਿੱਠੀ ਉਸ ਦੀ ਜ਼ਿੰਦਗੀ ਸੀ। ਸਰੀਰ ਦੀਆਂ ਬਿਮਾਰੀਆਂ ਨੂੰ ਦੂਰ ਕਰਨ ਲਈ ਖੁਸ਼ਹਾਲ ਵਿਚਾਰਾਂ ਤੋਂ ਵੱਡਾ ਕੋਈ ਹਕੀਮ ਨਹੀਂ। ਸੋਗ ਅਤੇ ਦੁੱਖਾਂ ਦੇ ਪਰਛਾਵੇਂ ਨੂੰ ਦੂਰ ਕਰਨ ਲਈ ਸਦਭਾਵਨਾ ਤੋਂ ਵੱਧ ਕੋਈ ਹੋਰ ਦਿਲਾਸਾ ਦੇਣ ਵਾਲਾ ਨਹੀਂ। ਨਿਰੰਤਰ ਘ੍ਰਿਣਾ, ਈਰਖਾ ਤੇ ਸ਼ੱਕੀ ਵਿਚਾਰਾਂ ਵਿੱਚ ਰਹਿਣਾ ਅਸਲ ਵਿੱਚ ਖੁਦ ਨੂੰ ਇੱਕ ਸਵੈ ਨਿਰਮਿਤ ਜੇਲ੍ਹ ਵਿੱਚ ਬੰਦ ਕਰਨਾ ਹੈ। ਸਰਬੱਤ ਦੇ ਭਲੇ ਬਾਰੇ ਸੋਚਣਾ, ਸਾਰਿਆਂ ਨਾਲ ਖੁਸ਼ ਰਹਿਣਾ, ਸੰਤੋਖ ਅਤੇ ਧੀਰਜ ਨਾਲ ਸਭ ਵਿੱਚ ਅਛਾਈ ਨੂੰ ਲੱਭਣਾ, ਅਜਿਹੇ ਨਿਰਸਵਾਰਥ ਵਿਚਾਰ ਹੀ ਸਵਰਗ ਦਾ ਦਰਵਾਜ਼ਾ ਹਨ। ਦਿਨ ਬ ਦਿਨ ਹਰ ਜੀਵ ਪ੍ਰਤੀ ਸ਼ਾਂਤੀ ਦੇ ਵਿਚਾਰਾਂ ਨੂੰ ਵਿਕਸਿਤ ਕਰਨ ਵਾਲੇ ਮਨੁੱਖ ਦਾ ਮਨ ਅਥਾਹ ਸ਼ਾਂਤੀ ਮਹਿਸੂਸ ਕਰੇਗਾ।